ਹਾਂਜੀ ਦੋਸਤੋ, ਅੱਜ ਦੀ ਨਈ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਨਵੀਂ ਸਾਈਟ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਆ ਕੇ ਵੇਖਿਆ ਕਿ Whirlpool ਦਾ AC ਸੀ ਜੋ ਕਿ ਕੂਲਿੰਗ ਨਹੀਂ ਸੀ ਕਰ ਰਿਹਾ। ਜਦੋਂ ਉੱਪਰ ਛੱਤ ਤੇ ਆਊਟਡੋਰ ਵੱਲ ਜਾ ਕੇ ਉਸ ਨੂੰ ਚੈੱਕ ਕੀਤਾ ਤੇ ਇਸ ਦੀ ਫੈਨ ਮੋਟਰ ਜੋ ਸੀ ਖਰਾਬ ਸੀ। ਤੇ ਫਿਰ ਆਪਾਂ ਇਸ ਦਾ ਪਹਿਲਾਂ ਟੌਪ ਖੋਲ੍ਹਿਆ ਤੇ ਟੌਪ ਖੋਲ੍ਹ ਕੇ ਫਰੰਟ ਗ੍ਰਿਲ ਖੋਲ੍ਹਣ ਦੀ ਤਿਆਰੀ ਚੱਲ ਰਹੀ ਹੈ ਤਾਂ ਜੋ ਇਸ ਦੀ ਮੋਟਰ ਨੂੰ ਬਾਹਰ ਕੱਢ ਸਕੀਏ। ਸ਼ਾਮ ਦਾ ਵੇਲਾ ਸੀ ਤੇ ਸੂਰਜ ਛਿਪ ਚੁੱਕਾ ਸੀ। ਤੇ ਹਾਂਜੀ, ਹੌਲੀ ਹੌਲੀ ਇਸ ਨੂੰ ਪੇਚਕਸ ਦੀ ਮਦਦ ਨਾਲ ਆਪਾਂ ਖੋਲ੍ਹ ਰਹੇ ਹਾਂ। ਖੋਲ੍ਹ ਕੇ ਐਲੂਮੀਨੀਅਮ ਕੋਇਲ ਹੋਣ ਦੇ ਬਾਵਜੂਦ ਵੀ ਏਸੀ ਕਾਫੀ ਪੁਰਾਣਾ ਹੈ, ਬਟ ਫਿਰ ਵੀ ਵਰਕਿੰਗ ਚੰਗੀ ਹੈ ਕਿਉਂਕਿ ਏਸੀ ਬ੍ਰਾਂਡ ਵਧੀਆ ਹੈ, ਇੰਟਰਨੈਸ਼ਨਲ ਬ੍ਰਾਂਡ ਹੈ। ਛੋਟੀ ਟੂਲ ਕਿੱਟ ਵਿੱਚ ਆਪਣੇ ਕੋਲ ਸਾਰਾ ਲੋੜੀਂਦਾ ਸਮਾਨ ਹੈਗਾ ਹੈ ਜੋ ਏਸੀ ਨੂੰ ਚੈੱਕ ਕਰਨ ਵਿੱਚ ਚਾਹੀਦਾ ਹੁੰਦਾ ਹੈ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਹਾਡੇ ਵੀ ਏਸੀ 'ਚ ਕੋਈ ਪ੍ਰੋਬਲਮ ਹੈ ਤਾਂ ਉਸ ਨੂੰ ਕਮੈਂਟ ਕਰ ਦਿਓ, ਉਸ ਦਾ ਤਾਂ ਅਸੀਂ ਤੁਹਾਨੂੰ ਜਲਦ ਤੋਂ ਜਲਦ ਜਵਾਬ ਦੇਵਾਂਗੇ, ਹੋ ਸਕੇ ਤਾਂ ਸੇਮ ਡੇ ਹੀ ਜਵਾਬ ਦੇਵਾਂਗੇ। ਫਰੰਟ ਗ੍ਰਿਲ ਖੁੱਲ੍ਹ ਚੁੱਕੀ ਹੈ। ਫਰੰਟ ਗ੍ਰਿਲ ਨੂੰ 6 ਸਕਰੂ ਲੱਗੇ ਹੋਏ ਸੀ ਜੋ ਕਿ ਖੋਲ੍ਹਣ ਵਿੱਚ ਥੋੜ੍ਹਾ ਟਾਈਮ ਲੱਗ ਗਿਆ। ਹੁਣ ਆਪਣੀ ਖੁੱਲ੍ਹ ਕੇ ਤਿਆਰ ਹੋ ਚੁੱਕੀ ਹੈ। ਮੋਟਰ ਦੇ ਨਟ 'ਤੇ ਰਸਟਿੰਗ ਹੋਈ ਹੈ, ਇਸ ਨੂੰ ਆਪਾਂ ਸ਼ੋਪ 'ਤੇ ਜਾ ਕੇ ਵੱਖਰਾ ਕਰਾਂਗੇ। ਹੁਣ ਆਪਾਂ ਇਸ ਨੂੰ ਪਰਾਂ ਸਮੇਤ ਹੀ ਖੋਲ੍ਹ ਕੇ ਲੈ ਜਾਵਾਂਗੇ ਤੇ ਕੱਲ੍ਹ ਡੇ ਵਿੱਚ ਆਪਾਂ ਨਵੀਂ ਮੋਟਰ ਲਾਵਾਂਗੇ। ਵੇਖੋ, ਚਾਰੇ ਪਾਸੇ ਅੰਧੇਰਾ ਹੀ ਅੰਧੇਰਾ ਹੈ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੋ ਵੀਡੀਓ ਵਿੱਚ ਕਮੀ ਹੈ ਉਸ ਨੂੰ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਨੂੰ, ਤਾਂ ਜੋ ਅਗਲੀ ਵਾਰੀ ਉਸ ਚੀਜ਼ ਨੂੰ ਅਸੀਂ ਸੁਧਾਰ ਸਕੀਏ। ਬਾਕੀ ਇਸ ਨੂੰ ਘਰ ਵਿੱਚ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਇਹ ਕਿਸੇ ਟੈਕਨੀਸ਼ੀਅਨ ਦੁਆਰਾ, ਇਹ ਸਿਰਫ ਇੱਕ ਇਨਫੋਰਮੇਸ਼ਨ ਵੀਡੀਓ ਹੈ। ਆਹ ਵੇਖੋ, ਮੋਟਰ ਕੱਢ ਕੇ ਆਪਾਂ ਇਸ ਦੇ ਉੱਪਰ ਰੱਖ ਲਈ ਹੈ ਤੇ ਇਸ ਨੂੰ ਆਪਾਂ ਹੁਣ ਲੈ ਕੇ ਜਾਵਾਂਗੇ ਕਿਉਂਕਿ ਹੁਣ ਤੇ ਮਿਲਣੀ ਨਹੀਂ, ਕਿਉਂਕਿ ਸਪੇਅਰ ਪਾਰਟ ਦੀਆਂ ਸ਼ਾਪ ਸਾਰੀਆਂ ਬੰਦ ਹੋ ਗਈਆਂ। ਸਵੇਰੇ ਆਪਾਂ ਪਹੁੰਚ ਚੁੱਕੇ ਹਾਂ ਫਿਰ ਉਸ ਦੁਬਾਰਾ ਉਸੇ ਸਾਈਟ 'ਤੇ ਏਸੀ ਦੀ ਮੋਟਰ ਨਵੀਂ ਲੈ ਕੇ। ਏਸੀ ਦੀ ਮੋਟਰ ਨੂੰ ਆਪਾਂ ਫਿੱਟ ਕਰਾਂਗੇ। ਆਪਣਾ ਵੀਰ ਕਰ ਰਿਹਾ ਹੈ ਫਿੱਟ। ਇਸ ਦਾ ਟੌਪ ਟੂਪ ਉਤਾਰ ਕੇ ਫਿਰ ਕਰਦੇ ਹਾਂ ਫਿੱਟ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਸਾਨੂੰ ਹੋਰ ਅੱਗੇ ਤੋਂ ਨਵੇਂ ਟੌਪਿਕ 'ਤੇ ਵੀਡੀਓ ਬਣਾਉਣ ਵਾਸਤੇ ਹੌਸਲਾ ਮਿਲ ਸਕੇ। ਫਟਾਫਟ ਆਪਾਂ ਕਰ ਰਹੇ ਹਾਂ। ਆਹ ਹੁਣ ਇਹਦੇ ਪਰ ਲਾਵਾਂਗੇ, ਫਿੱਟ ਕਰਾਂਗੇ। ਪਰ ਫਿੱਟ ਹੋਣ ਤੋਂ ਬਾਅਦ ਫਿਰ ਇਸ ਦੀ ਫਰੰਟ ਗ੍ਰਿਲ ਤੇ ਉੱਪਰਲਾ ਟੌਪ ਲਾ ਕੇ ਫਿਰ ਇਸ ਨੂੰ ਔਨ ਕਰਕੇ ਦੇਖਦੇ ਹਾਂ। ਆਹੋ, ਹੱਥ ਨਾਲ ਘੁਮਾ ਕੇ ਦੇਖਦੇ ਹਾਂ ਕਿ ਪਰ ਵੱਜਦਾ ਤੇ ਨਹੀਂ ਕਿਤੇ ਆਸੇ ਪਾਸੇ। ਹੁਣ ਆਪਾਂ ਇਹਦੀ ਫਰੰਟ ਗ੍ਰਿਲ ਲਗਾਵਾਂਗੇ। ਆਪਣਾ ਵੀਰ ਬਹੁਤ ਹੀ ਤਸੱਲੀ ਨਾਲ, ਅਰਮਾਨ ਨਾਲ ਕੰਮ ਕਰ ਰਿਹਾ ਹੈ। ਕਹਿੰਦਾ ਕਿ ਕੋਈ ਕਾਹਲੀ ਨਹੀਂ ਕਰਨੀ। ਅਜਿਹੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।
ਹੁਣ ਆਪਾਂ ਇਸ ਦਾ ਸਕਰੂਇੰਗ ਵਗੈਰਾ ਕਰਕੇ ਫਿਰ ਇਸ ਨੂੰ
ਹੁਣ ਇੱਕ ਜਣਾ ਥੱਲੇ ਜਾਊਗਾ ਤੇ ਏਸੀ ਨੂੰ ਔਨ ਕਰੂਗਾ ਤੇ ਫਿਰ ਦੇਖਦੇ ਹਾਂ ਕਿ ਮੋਟਰ ਕਿੰਨੀ ਤੇਜ਼ ਹਵਾ ਸੁੱਟਦੀ ਹੈ। ਹੁਣ ਦੂਜਾ ਵੀਰ ਥੱਲੇ ਗਿਆ ਹੈ ਤੇ ਏਸੀ ਔਨ ਕਰ ਰਿਹਾ ਹੈ। ਏਸੀ ਔਨ ਹੋ ਚੁੱਕਾ ਹੈ ਤੇ ਹਵਾ ਬਹੁਤ ਹੀ ਦੂਰ ਤੱਕ ਸੁੱਟ ਰਿਹਾ ਹੈ। ਆਊਟਡੋਰ ਫੈਨ ਥੱਲੇ ਜਾ ਕੇ ਵੇਖਿਆ ਵੀਰ ਨੇ ਤੇ ਏਸੀ ਬਹੁਤ ਹੀ ਜ਼ਬਰਦਸਤ ਕੂਲਿੰਗ ਕਰ ਰਿਹਾ ਸੀ। Thank you for watching this video and please subscribe my channel.